ਦੋਸਤੋ, ਮੈਂ RajinderSinghBilga ਤੇ ਤੁਸੀਂ ਵੇਖ ਰਹੇ ਹੋ BilgaNews Online channel ਤੇ ਅੱਜ ਗੱਲ ਕਰਾਂਗੇ ਬਿਲਗੇ ਦੀ ਸਿਆਸਤ ਦੀ। ਬਿਲਗੇ ਦੀ ਸਿਆਸਤ ਦੀ ਗੱਲ ਕਰਨ ਤੋਂ ਪਹਿਲਾਂ ਜ਼ਿਕਰ ਕਰਨਾ ਜ਼ਰੂਰੀ ਹੈ ਕਿ ਲੋਕ ਸਭਾ ਵੀਹ ਸੌ ਚੌਵੀ ਦੀਆਂ ਚੋਣਾਂ ਨੂੰ ਲੈ ਕੇ ਜਿਵੇਂ ਮਾਹੌਲ ਭਖਿਆ ਹੋਇਆ ਹੈ, ਬੜਾ ਮਾਹੌਲ ਗਰਮ ਹੈ, ਉੱਥੇ ਗਰਮੀ ਦਾ ਮੌਸਮ ਹੈ, ਗਰਮੀ ਵੀ ਬਿਆਲੀ ਡਿਗਰੀ ਟੈਂਪਰੇਚਰ ਹੈ ਤੇ ਉਤੋਂ ਇਸ ਪਾਸੇ ਦੀ ਗੱਲ ਕਰੀਏ ਜੇ ਸਿਆਸਤ ਦੀ ਗਰਮੀ ਦੀ, ਤੇ ਗਰਮੀ ਵੀ ਬਹੁਤ ਹੈ। ਬਿਲਗੇ ਦੇ ਵਿੱਚ ਹੁਣ ਤੱਕ ਇਲੈਕਸ਼ਨ ਦੇ ਵਿੱਚ ਦੇਖਿਆ ਜਾਵੇ ਤੇ ਕਾਂਗਰਸ ਅਤੇ ਆਮ ਆਦਮੀ ਪਾਰਟੀ ਚੋਣ ਪ੍ਰਚਾਰ ਵਿੱਚ ਅੱਗੇ ਚੱਲ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਦੀ ਸਰਗਰਮੀ ਅਜੇ ਜਿਹੜੀ ਆ ਉਹ ਢਿੱਲੀ ਹੈ। ਬਿਲਗੇ ਦੇ ਵਿੱਚ ਪਿਛਲੇ ਕੁਝ ਸਾਲਾਂ ਤੋਂ ਸ਼੍ਰੋਮਣੀ ਅਕਾਲੀ ਦਲ ਅੱਗੇ ਚੱਲ ਰਿਹਾ ਹੈ। ਪਿਛਲੇ ਸਮੇਂ ਲੰਘੀ ਉਪ ਇਲੈਕਸ਼ਨ ਲੋਕ ਸਭਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਅਤੇ ਬਹੁਜਨ ਸਮਾਜ ਪਾਰਟੀ ਦਾ ਸਮਝੌਤਾ ਹੋਣ ਕਰਕੇ ਇੱਕ ਨੰਬਰ ਤੇ ਇਹ ਪਾਰਟੀਆਂ ਆਈਆਂ ਸੀ ਤੇ ਦੂਸਰੇ ਨੰਬਰ ਤੇ ਆਮ ਆਦਮੀ ਪਾਰਟੀ ਨੇ ਬਿਲਗੇ ਵਿੱਚ ਵੱਧ ਵੋਟ ਲਈ ਸੀ। ਇਸ ਵਾਰ ਜਲੰਧਰ ਤੋਂ ਜਿਹੜੇ ਉਮੀਦਵਾਰ ਨੇ ਆਮ ਆਦਮੀ ਪਾਰਟੀ ਦੇ ਪਵਨ ਕੁਮਾਰ ਟੀਨੂ, ਕਾਂਗਰਸ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਸ਼੍ਰੋਮਣੀ ਅਕਾਲੀ ਦਲ ਦੇ ਮਹਿੰਦਰ ਸਿੰਘ ਕੇਪੀ, ਇਸੇ ਤਰ੍ਹਾਂ ਭਾਜਪਾ ਦੇ ਉਮੀਦਵਾਰ ਨੇ ਸੁਸ਼ੀਲ ਕੁਮਾਰ ਰਿੰਕੂ, ਬਸਪਾ ਦੇ ਉਮੀਦਵਾਰ ਨੇ ਐਡਵੋਕੇਟ ਬਲਵਿੰਦਰ ਕੁਮਾਰ ਤੇ ਹੋਰ ਵੀ ਬਹੁਤ ਸਾਰੇ ਉਮੀਦਵਾਰ ਖੜ੍ਹੇ ਨੇ। ਬਿਲਗੇ ਦੇ ਮਾਸਟਰ ਪੁਰਸ਼ੋਤਮ ਲਾਲ ਬਿਲਗਾ ਵੀ ਜਿਹੜੇ ਆ ਉਹ ਆਪਣੀ ਪਾਰਟੀ ਵੱਲੋਂ ਉਮੀਦਵਾਰ ਨੇ। ਤੇ ਹੁਣ ਅਸੀਂ ਗੱਲ ਕਰਦੇ ਹਾਂ ਬਿਲਗੇ ਦੀ ਸਿਆਸਤ ਦੀ ਤੇ ਬਿਲਗੇ ਦੇ ਵਿੱਚ ਸਿਆਸਤ ਨੂੰ ਲੈ ਕੇ ਇਸ ਵਾਰ ਜਿਵੇਂ ਹਰ ਪਾਰਟੀ ਦਾ ਉਮੀਦਵਾਰ ਹੈ, ਕਿਸੇ ਦਾ ਵੀ ਚੋਣ ਸਮਝੌਤਾ ਨਹੀਂ ਤੇ ਹੁਣ ਇਸ ਵਾਰ ਪਤਾ ਲੱਗੇਗਾ ਕਿ ਇੱਕ ਨੰਬਰ ਤੇ ਕਿਹੜੀ ਪਾਰਟੀ ਵੋਟਾਂ ਲੈਣ ਵਿੱਚ ਆਉਂਦੀ ਹੈ। ਜੇ ਗੱਲ ਕਰੀ ਜਾਵੇ ਲੀਡਰਸ਼ਿਪ ਦੀ ਤੇ ਸ਼੍ਰੋਮਣੀ ਅਕਾਲੀ ਦਲ ਤੋਂ ਲੀਡਰ ਨੇ ਧੜੱਲੇਦਾਰ ਜਸਜੀਤ ਸਿੰਘ ਸਨੀ, ਉਹਨਾਂ ਨੂੰ ਚੋਣ ਕੰਪੇਨ ਕਿਵੇਂ ਚਲਾਉਣੀ ਹੈ, ਕਿਵੇਂ ਉਹਨਾਂ ਨੇ ਵੋਟਰਾਂ ਨੂੰ ਹਥਿਆਉਣਾ ਹੈ, ਉਹਨਾਂ ਦਾ ਲੰਬਾ ਤਜਰਬਾ ਹੈ। ਕਾਂਗਰਸ ਦੇ ਵਿੱਚ ਪਰਮਿੰਦਰ ਸਿੰਘ ਪੰਮਾ ਨੇ, ਉਹ ਵੀ ਪਿਛਲੇ ਲੰਮੇ ਸਮੇਂ ਤੋਂ ਹੁਣ ਚੋਣ ਕਿਵੇਂ ਆਹ ਹਥਿਆਉਣੀ ਹੈ ਤੇ ਕਿਵੇਂ ਵੋਟਾਂ ਵੱਧ ਲੈਣੀਆਂ, ਉਹਨਾਂ ਦਾ ਵੀ ਤਜਰਬਾ ਕਿਹਾ ਜਾ ਸਕਦਾ ਹੈ। ਆਮ ਆਦਮੀ ਪਾਰਟੀ ਦੇ ਵਿੱਚ ਆਮ ਹੀ ਆਗੂ ਆ, ਦੂਜੀਆਂ ਪਾਰਟੀਆਂ 'ਚੋਂ ਆਏ ਨੇ। ਇੱਥੇ ਕੋਈ ਧੜੱਲੇਦਾਰ ਲੀਡਰ ਜਿਹੜਾ ਆ ਦੂਸਰੀਆਂ ਪਾਰਟੀਆਂ ਦੇ ਮੁਕਾਬਲੇ ਨਹੀਂ। ਚੋਣ ਕੀਤੀ ਜਾਂਦੀ ਹੈ ਕਾਂਗਰਸ ਅਤੇ ਅਕਾਲੀ ਦਲ ਵੱਲੋਂ ਗੁਰਨਾਮ ਸਿੰਘ ਜੱਖੂ ਤੇ ਉਹ ਗੁਰਨਾਮ ਸਿੰਘ ਜੱਖੂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਵਿੱਚ ਸੀ, ਜਦੋਂ ਤੋਂ ਵਡਾਲਿਆਂ ਦੀ ਕਹਿ ਸਕਦੇ ਗੁਰਪ੍ਰਤਾਪ ਵਡਾਲਾ ਬਾਰਾਂ ਚ ਹਲਕਾ ਨਕੋਦਰ ਤੋਂ ਚੋਣ ਲੜੀ ਹੈ, ਉਸ ਵੇਲੇ ਭੁੱਲਰ ਧੜੇ ਨੂੰ ਜਿਵੇਂ ਨੁਕਰੇ ਲਾਇਆ ਤਾਂ ਉਸ ਦੇ ਵਿੱਚ ਨੁਕਰੇ ਲੱਗਣ ਵਿੱਚ ਗੁਰਨਾਮ ਸਿੰਘ ਜੱਖੂ ਵੀ ਸੀ ਤੇ ਉਹਨਾਂ ਨੂੰ ਪਾਰਟੀ ਤੋਂ ਬਾਹਰ ਜਾਣਾ ਪਿਆ। ਕਾਂਗਰਸ ਵਿੱਚ ਵੀ ਉਹਨਾਂ ਦੇ ਪੈਰ ਨਹੀਂ ਲੱਗੇ ਤੇ ਹੁਣ ਉਹ ਅੱਜ ਕੱਲ੍ਹ ਨੇ ਪੱਤਰਕਾਰ, ਭਾਵੇਂ ਕਿ ਉਹ ਬੀਬੀ ਇੰਦਰਜੀਤ ਕੌਰ ਮਾਨ ਦੇ ਸਲਾਹਕਾਰ ਨੇ ਤੇ ਚੋਟਾਂ ਜ਼ਿਆਦੇ ਉਹਨਾਂ ਤੇ ਸਿਆਸੀ ਹੁੰਦੀਆਂ ਨੇ। ਤੇ ਇਸ ਵੇਲੇ ਆਮ ਆਦਮੀ ਪਾਰਟੀ ਨੇ ਆਪਣੇ ਵਿੱਚ ਲੈ ਕੇ ਆਂਦਾ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਰਹੇ ਐਸਸੀ ਵਿੰਗ ਦੇ ਆਗੂ ਸਤਨਾਮ ਸਿੰਘ ਕਲੇਰ। ਕਲੇਰ ਹੁਣੀ ਹੁਣ ਆਮ ਆਦਮੀ ਪਾਰਟੀ ਵਿੱਚ ਆ ਗਏ ਨੇ, ਬੁਲਾਰੇ ਵੀ ਨੇ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹਨਾਂ ਨੇ ਜਿਹੜਾ ਸਮਾਂ ਬਿਤਾਇਆ ਉਹਦੇ ਬਾਰੇ ਵੀ ਉਹ ਜ਼ਿਕਰ ਕਰ ਸਕਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਕਿੰਨੀ ਕੁ ਪੁੱਛ ਪੜਤਾਲ ਹੈ ਐਸਸੀ ਲੀਡਰ ਦੀ, ਕਿਉਂਕਿ ਕਾਂਗਰਸ ਅਤੇ ਅਕਾਲੀ ਦਲ ਪਿੰਡਾਂ ਦੇ ਵਿੱਚ ਇੱਕੋ ਹੀ ਟੌਪ ਤੇ ਜਿਹੜਾ ਲੀਡਰ ਹੁੰਦਾ ਹੈ, ਉਹ ਮੈਨੂੰ ਕਹਿਣ ਵਿੱਚ ਕੋਈ ਇਤਰਾਜ਼ ਨਹੀਂ, ਉਹ ਜੱਟ ਹੁੰਦਾ ਹੈ ਤੇ ਉਹਦੇ ਥੱਲੇ ਜਿਹੜੇ ਆ ਕਿਸੇ ਵੀ ਕਮਿਊਨਿਟੀ ਦੇ ਲੀਡਰ ਹੋ ਸਕਦੇ ਆ। ਬਿਲਗੇ ਦੇ ਵਿੱਚ ਵੀ ਇਦਾਂ ਹੀ ਹੈ। ਤੇ ਜੇ ਅਗਰ ਕੋਈ ਆਪਣਾ ਜਿਹੜਾ ਪਰ ਤੋਲਦਾ ਉਹ ਅੰਦਰ ਖਾਤੇ ਹੀ ਪਰ ਤੋਲਦਾ, ਸਾਹਮਣੇ ਆਉਣ ਦੀ ਕਿਸੇ ਦੀ ਜ਼ਰੂਰਤ ਨਹੀਂ, ਕਿਉਂਕਿ ਇੱਥੇ ਇਸ ਬਾਰੇ ਫੇਰ ਕਿਤੇ ਗੱਲ ਕਰਾਂਗੇ, ਬੜੀ ਲੰਮੀ ਚੌੜੀ ਗੱਲ ਹੈ। ਤੇ ਬਿਲਗੇ ਦੇ ਵਿੱਚ ਸਿਆਸਤ ਜਿਹੜੀ ਹੋ ਰਹੀ ਹੈ ਇਸ ਵੇਲੇ, ਪਿਛਲੇ ਦਿਨੀ ਇੱਕ ਲੁੱਟ ਦੀ ਵਾਰਦਾਤ ਨਾਕਾਮ ਹੋਈ ਹੈ ਪਿਸਤੌਲ ਦੀ ਨੋਕ ਤੇ। ਪੈਸਾ ਤਾਂ ਨਹੀਂ ਲੁੱਟਿਆ ਗਿਆ, ਪਰ ਆ ਕੇ ਜਿਹੜੀ ਧੱਕੇਸ਼ਾਹੀ ਕੀਤੀ ਗਈ ਹੈ। ਇਸ ਤਰ੍ਹਾਂ ਦਾਣਾ ਮੰਡੀ ਵਿੱਚ ਵੀ ਗੁੰਡਾਗਰਦੀ ਹੋਈ ਹੈ। ਬਿਲਗੇ ਦੇ ਇੱਕ ਮੁਹੱਲੇ ਦੇ ਨੌਜਵਾਨਾਂ ਦੇ ਉੱਤੇ ਇਹ ਆਂਚ ਆ ਰਹੀ ਹੈ ਕਿ ਉਹਨਾਂ ਨੇ ਇਹ ਗੁੰਡਾਗਰਦੀ ਕੀਤੀ ਹੈ, ਜਦੋਂ ਕਿ ਉਹਨਾਂ ਨੌਜਵਾਨਾਂ ਦੇ ਉੱਤੇ ਦੋਸ਼ ਲੱਗ ਰਿਹਾ ਉਹਨਾਂ ਨੇ ਲੰਘੇ ਦਿਨ ਮੰਡੀ ਵਿੱਚ ਕਣਕ ਦੀਆਂ ਬੋਰੀਆਂ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ, ਫੜੇ ਗਏ। ਤੇ ਹੁਣ ਪਤਾ ਲੱਗਣਾ ਕਿ ਇਹਨਾਂ ਨੌਜਵਾਨਾਂ ਦੇ ਪਿੱਛੇ ਕਿਹੜੀ ਸਿਆਸਤ ਕੰਮ ਕਰਦੀ ਹੈ, ਕੌਣ ਇਹਨਾਂ ਨੂੰ ਪੁਲਿਸ ਕੋਲੋਂ ਬਚਾਊਗਾ, ਕੌਣ ਰਾਜੀਨਾਮਾ ਕਰਾਊਗਾ। ਇਹ ਵੀ ਅਸੀਂ ਤੁਹਾਨੂੰ ਗੱਲ ਜਿਹੜੀ ਆ ਉਹ ਜਿੰਨੀ ਕੁ ਸਾਨੂੰ ਪਤਾ ਲੱਗੂ ਦੱਸ ਦੇਵਾਂਗੇ। ਬਿਲਗੇ ਦੇ ਵਿੱਚ ਚਾਹੇ ਕਾਂਗਰਸ ਦੀ ਗੱਲ ਕਰ ਲਓ, ਸ਼੍ਰੋਮਣੀ ਅਕਾਲੀ ਦਲ ਦੀ ਕਰ ਲਓ, ਬਾਰਾਂ ਦੀ ਗੱਲ ਕਰ ਲਈਏ, ਯਾਨੀ ਕਿ ਵੀਹ ਸੌ ਬਾਰਾਂ ਤੋਂ ਸਤਾਰਾਂ ਤੱਕ ਜਿੰਨਾ ਨਸ਼ਾ ਵਿਕਿਆ, ਜਿੰਨੇ ਨੌਜਵਾਨਾਂ ਦੀਆਂ ਮੌਤਾਂ ਹੋਈਆਂ, ਮੇਰੇ ਖਿਆਲ ਨਾਲ ਉਸ ਵੇਲੇ ਅੱਜ ਜਿਹੜੇ ਨਸ਼ਿਆਂ ਦੀ ਗੱਲ ਕਰਦੇ ਆ, ਮੈਨੂੰ ਇਸ ਵਿੱਚ ਕਹਿਣ 'ਚ ਕੋਈ ਗੁਰੇਜ਼ ਨਹੀਂ, ਕਿਉਂਕਿ ਮੈਂ ਨਸ਼ੇ ਦੇ ਖਿਲਾਫ ਪੱਤਰਕਾਰੀ ਤੌਰ 'ਤੇ ਬੜੀ ਕਵਰੇਜ ਕੀਤੀ ਹੈ, ਨਿਧੜਕ ਹੋ ਕੇ ਕਵਰੇਜ ਕੀਤੀ ਹੈ। ਤੇ ਉਸ ਵੇਲੇ ਲਾਲ ਝੰਡੇ ਵਾਲੇ ਨਿਧੜਕ ਹੋ ਕੇ ਨਸ਼ੇ ਦੇ ਖਿਲਾਫ ਜਿਹੜੇ ਆ ਉਹ ਲੜਾਈ ਲੜਦੇ ਰਹੇ ਆ। ਬਾਕੀ ਪਾਰਟੀਆਂ ਤਾਂ ਅੰਦਰ ਹੀ ਵੜ ਗਈਆਂ ਸੀ ਕਹਿ ਸਕਦੇ ਹਾਂ, ਭਾਵੇਂ ਕਿ ਇਹ ਗੱਲ ਕਿਸੇ ਨੂੰ ਥੋੜ੍ਹੀ ਜਿਹੀ ਔਖੀ ਵੀ ਲੱਗੂਗੀ, ਕਿਉਂਕਿ ਇਹ ਪਾਰਟੀਆਂ ਵੀ ਨਸ਼ਾ ਵੇਚਣ ਵਾਲਿਆਂ ਦੀਆਂ ਮਦਦ ਕਰਦੀਆਂ ਮਦਦ ਕਰਦੀਆਂ ਰਹੀਆਂ ਤੇ ਹੁਣ ਵੀ ਮਦਦ ਕਰਦੀਆਂ।
ਕੈਮਰੇ ਦੇ ਅੱਗੇ ਆ ਕੇ ਮਾਈਕ ਤੇ ਭਾਵੇਂ ਛਾਤੀ ਠੋਕ ਕੇ ਗੱਲ ਕਰਦੀਆਂ ਹੈ। ਜੇ ਇਹ ਪਾਰਟੀਆਂ ਇਸ ਗੱਲ ਤੋਂ ਬਾਹਰ ਹੁੰਦੀਆਂ ਤੇ ਸ਼ਾਇਦ ਅੱਜ ਬਿਲਗੇ ਦਾ ਇੰਨਾ ਨੁਕਸਾਨ ਨਹੀਂ ਹੁੰਦਾ। ਜੇ ਗੱਲ ਕਰ ਲਈਏ ਮੈਡੀਕਲ ਨਸ਼ੇ ਦੀ, ਤੇ ਮੈਡੀਕਲ ਨਸ਼ਾ ਇੱਥੇ ਚਾਹੇ ਕਿਸੇ ਵੀ ਪਾਰਟੀ ਨਾਲ ਕੋਈ ਵੀ ਸੰਬੰਧਿਤ ਹੈ, ਸਾਰਿਆਂ ਨੇ ਧੜੱਲੇ ਨਾਲ ਵੇਚਿਆ। ਕੋਈ ਉਂਗਲੀ ਖੜੀ ਕਰਕੇ ਨਹੀਂ ਕਹਿ ਸਕਦਾ ਕਿ ਮੇਰੀ ਪਾਰਟੀ ਦੇ ਕਿਸੇ ਵੀ ਦੁਕਾਨਦਾਰ ਨੇ ਨਹੀਂ ਵੇਚਿਆ, ਜਿਹੜਾ ਅੱਜ ਬਹੁਤ ਨਿਸ਼ਾਨੇ ਲਾਉਂਦਾ ਇਸ ਸਿਆਸੀ ਮਾਹੌਲ ਵਿੱਚ ਵੀ ਨਸ਼ਾ ਵੀ ਵਿਕਦਾ ਤੇ ਲੀਡਰੀ ਵੀ ਹੁੰਦੀ ਹੈ। ਉਸ ਨੂੰ ਮੈਂ ਇੱਕ ਵਾਰੀ ਸਵਾਲ ਕਰ ਦਿੱਤਾ ਸੀ ਕਿ ਆ ਜਾ ਸਹੁੰ ਖਾ, ਤੇਰੇ ਨਾਲ ਸੰਬੰਧਿਤ ਵੀ ਨਸ਼ੇ ਦੀ ਦੁਕਾਨ ਕਰਦਾ ਵਿਅਕਤੀ ਨਸ਼ਾ ਵੇਚਦਾ ਤੇ ਜਿਹਦੇ ਵੱਲ ਇਸ਼ਾਰਾ ਕਰਦਾ ਉਹਨਾਂ ਨੇ ਵੀ ਵੇਚਿਆ। ਇਹ ਗੱਲਾਂ ਇੱਥੇ ਤਾਂ ਕਰਨੀਆਂ ਪੈਂਦੀਆਂ ਤੇ ਲੋਕਾਂ ਦੇ ਵਿੱਚ ਇਹ ਲੀਡਰ ਸੱਚੇ ਸੁੱਚੇ ਬਣਦੇ ਆ, ਲੁਟੇਰਿਆਂ ਦੇ ਮਗਰ ਵੀ ਜਾਂਦੇ ਆ, ਚੋਰਾਂ ਦੇ ਮਗਰ ਵੀ ਜਾਂਦੇ ਆ ਤੇ ਮਾੜੇ ਅਨਸਰਾਂ ਦੇ ਵੀ ਅੰਦਰ ਜਾਂਦੇ ਆ, ਮਾੜੇ ਕਰੈਕਟਰ ਵਾਲੇ ਲੋਕਾਂ ਦੇ ਵੀ ਮਗਰ ਜਾਂਦੇ ਆ। ਇਸ ਸਮਾਜ ਦੇ ਵਿੱਚ ਜੇ ਬੇੜਾ ਗਰਕ ਹੋਇਆ ਤੇ ਮੈਨੂੰ ਕਹਿਣ ਵਿੱਚ ਕੋਈ ਗੁਰੇਜ਼ ਨਹੀਂ, ਇਹਨਾਂ ਦਾ ਹੱਥ ਹੈ। ਭਾਵੇਂ ਕਿ ਮੈਂ ਇਸ ਪੱਤਰਕਾਰੀ ਦੇ ਵਿੱਚ, ਇਸ ਨਿਧੜਕ ਪੱਤਰਕਾਰੀ ਦੇ ਵਿੱਚ ਬਹੁਤ ਵੱਡਾ ਆਪਣਾ ਨਿੱਜੀ ਨੁਕਸਾਨ ਕਰਵਾਇਆ, ਪਰ ਮੈਂ ਆਪਣੀ ਗੱਲ ਤੋਂ ਕਦੇ ਵੀ ਪਿੱਛੇ ਨਹੀਂ ਹਟਿਆ। ਇਸ ਕਰਕੇ ਨਹੀਂ ਹਟਿਆ ਕਿ ਮੈਨੂੰ ਪਿਆਰ ਕਰਨ ਵਾਲੇ ਲੋਕ ਵੀ ਦੇਸ਼ ਦੇ ਵਿਦੇਸ਼ ਦੇ ਵਿੱਚ ਵਸਦੇ ਆ, ਬਿਲਗੇ ਦੇ ਵਿੱਚ ਵੀ ਬਹੁਤ ਸਤਿਕਾਰ ਕਰਦੇ ਆ। ਲੋਕਾਂ ਦੇ ਅੰਦਰ ਇਹ ਗੱਲ ਇੱਕ ਪੱਕੀ ਹੈ ਕਿ ਰਜਿੰਦਰ ਸਿੰਘ ਨੇ ਜਿੱਥੇ ਵੀ ਡਟ ਕੇ ਗੱਲ ਕਹੀ ਹੈ, ਅੜ ਕੇ ਕਹੀ ਹੈ। ਪਿਛਲੇ ਦਿਨ ਵੀ ਥਾਣੇ ਵਿੱਚ ਜਦੋਂ ਇਹ ਲੋਕ ਉਸ ਵਾਰਦਾਤ ਨੂੰ ਲੈ ਕੇ ਚਿੰਤਤ ਘੱਟ ਸੀ ਤੇ ਆਪਣੀਆਂ ਸਿਆਸੀ ਰੋਟੀਆਂ ਸੇਕਣ ਨੂੰ ਬਹੁਤ ਉਤਾਵਲੇ ਸੀ, ਉੱਥੇ ਗੱਲ ਹੁੰਦੀ ਸੀ ਕਿ ਬਿਲਗੇ ਬੱਸ ਸਟੈਂਡ ਦੇ ਉੱਤੇ ਨਸ਼ਾ ਵਿਕਦਾ ਤੇ ਪੁਲਿਸ ਕੁਛ ਨਹੀਂ ਕਰਦੀ। ਤੇ ਪੁਲਿਸ ਨੇ ਜਦੋਂ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਕੀ ਕਦੀ ਸ਼ਿਕਾਇਤ ਕੀਤੀ, ਤੇ ਇਹਨਾਂ ਦੇ ਕੋਲ ਕੋਈ ਜਵਾਬ ਨਹੀਂ ਸੀ। ਉੱਥੇ ਵੀ ਮੈਂ ਕਿਹਾ ਸੀ ਹਾਂ ਮੈਂ ਸ਼ਿਕਾਇਤ ਕੀਤੀ ਆ, ਇਸ ਪੁਲਿਸ ਮੁਲਾਜ਼ਮ ਕੋਲ ਸ਼ਿਕਾਇਤ ਕੀਤੀ ਆ। ਉਸ ਵੇਲੇ ਇਹਨਾਂ ਦੇ ਮੂੰਹ ਦੇ ਉੱਤੇ ਲਾਲੀ ਆਈ। ਭਾਵਾਂ ਕਿ ਬੜੇ ਜ਼ੋਰ ਸ਼ੋਰ ਨਾਲ ਮੁੱਦੇ ਚੱਕਦੇ ਆ, ਮੁੱਦੇ ਚੱਕਣੇ ਚਾਹੀਦੇ ਆ। ਜੇ ਇਹਨਾਂ ਨੂੰ ਵਾਕਈ ਨਸ਼ੇ ਤੋਂ ਇੰਨਾ ਦੁੱਖ ਹੈ ਤੇ ਇਹਨਾਂ ਨੂੰ ਸਹੁੰਆਂ ਖਾਣੀਆਂ ਚਾਹੀਦੀਆਂ। ਬਿਲਗੇ ਦੇ ਵਿੱਚ ਮਾਲਵੇ ਦੇ ਲੋਕਾਂ ਵਾਂਗੂ ਇੱਕ ਵੱਡੀ ਮੁਹਿੰਮ ਉਸਾਰਨੀ ਚਾਹੀਦੀ ਹੈ ਕਿ ਅਸੀਂ ਬਿਲਗੇ ਦੇ ਲੋਕਾਂ ਦੇ ਨੌਜਵਾਨ ਪੁੱਤਰਾਂ ਨੂੰ ਜਿਹੜਾ ਬਚਾਉਣਾ, ਨੌਜਵਾਨ ਪੁੱਤਰਾਂ ਲਈ ਅਸੀਂ ਵਿੱਦਿਆ ਲਈ ਕੁਛ ਨਾ ਕੁਛ ਕਰਨੇ ਚਾਹੁੰਦੇ ਹਾਂ, ਪਰ ਇੱਥੇ ਵੋਟ ਬੈਂਕ ਵਧਾਉਣ ਨੂੰ ਸਭ ਕੁਛ ਕੀਤਾ ਜਾਂਦਾ ਹੈ। ਗੱਲ ਸਿਆਸਤ ਦੀ ਸ਼ੁਰੂ ਕੀਤੀ ਸੀ, ਦੇਖਾਂਗੇ ਇਸ ਵਾਰ ਕਿਹੜੀ ਪਾਰਟੀ ਇੱਥੇ ਵੱਧ ਵੋਟ ਲੈ ਕੇ ਜਾਂਦੀ ਹੈ। ਆਮ ਆਦਮੀ ਪਾਰਟੀ ਦੀ ਵਿਧਾਇਕ ਇੰਦਰਜੀਤ ਕੌਰ ਮਾਨ ਨੇ ਪਿਛਲੇ ਲੀਡਰਾਂ ਦੇ ਮੁਕਾਬਲੇ ਜ਼ਿਆਦਾ ਫੰਡ ਲੈ ਕੇ ਆਂਦੇ ਆ, ਅੱਠ ਛੱਪੜਾਂ ਨੂੰ ਜੋੜਨ ਲਈ ਵੱਡੀ ਬੱਤੀ ਕਰੋੜ ਦੀ ਜਿਹੜੀ ਆ ਉਹ ਗ੍ਰਾਂਟ ਲੈ ਕੇ ਆਂਦੀ ਹੈ। ਦੇਖਣਾ ਹੁਣ ਬਿਲਗੇ ਦੇ ਲੋਕ ਜਿਹੜੇ ਤਰਾਹ ਤਰਾਹ ਕਰਦੇ ਸੀ, ਛੱਪੜਾਂ ਤੋਂ ਔਖੇ ਸੀ, ਜਿਨ੍ਹਾਂ ਦੇ ਘਰਾਂ ਵਿੱਚ ਪਾਣੀ ਆ ਜਾਂਦਾ ਸੀ, ਉਹ ਕਿਹਨੂੰ ਜ਼ਿਆਦਾ ਵੋਟ ਕਰਦੇ ਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਅਸੀਂ ਤੁਹਾਨੂੰ ਇੱਕ ਇੱਕ ਪਾਰਟੀ ਦੀ ਵੋਟ ਗਿਣਤੀ ਤੁਹਾਨੂੰ ਦੱਸਾਂਗੇ ਜਦੋਂ ਚੋਣ ਨਤੀਜੇ ਆ ਜਾਣਗੇ। ਅੱਜ ਇਸ ਕਰਕੇ ਇਹ ਮੁੱਦਾ, ਇਹ ਸਿਆਸੀ ਮੁੱਦਾ ਤੁਹਾਡੇ ਸਾਹਮਣੇ ਰੱਖਿਆ ਹੈ ਕਿ ਲੋਕੋ ਤੁਹਾਨੂੰ ਅਸੀਂ ਹਰ ਵਾਰੀ ਇਹ ਆਖਰ ਤੇ ਕਹਿੰਦੇ ਆ ਕਿ ਲੋਕੋ ਪਛਾਣੋ ਤੁਹਾਡੇ ਕੌਣ ਅਸਲੀ ਲੀਡਰ ਹੈ, ਕੌਣ ਤੁਹਾਡੇ ਹੀਰੋ ਆ, ਕੌਣ ਤੁਹਾਡੀ ਗੱਲ ਕਰਦੇ ਆ, ਤੇ ਵੋਟ ਬੜੀ ਸੋਚ ਵਿਚਾਰ ਕੇ ਪਾਇਓ, ਵੋਟ ਬੜੀ ਸੂਝਵਾਨ ਹੋ ਕੇ ਜਿਹੜੀ ਪਾਇਓ। ਐਵੇਂ ਨਾ ਕਿਤੇ ਆਪਣੇ ਜਾਤੀਵਾਦ, ਆਪਣੇ ਗੋਤਾਂ ਨੂੰ ਲੈ ਕੇ ਵੋਟ ਪਾ ਦਿਓ। ਚੇਤਾ ਰੱਖਿਆ ਕਰੋ ਕਿ ਜਦੋਂ ਤੁਹਾਡੇ ਮੁਹੱਲਿਆਂ ਦੇ ਵਿੱਚ ਤੁਹਾਨੂੰ ਦੁੱਖ ਤਕਲੀਫਾਂ ਹੁੰਦੀਆਂ ਆ, ਉਹ ਕਿਹੜੇ ਵਿਅਕਤੀ ਆ ਜਿਹੜੇ ਉਸ ਵੇਲੇ ਤੁਹਾਡੇ ਨਾਲ ਘੱਟ ਖੜ੍ਹਦੇ ਆ ਤਾਂ ਵੋਟਾਂ ਲੈਣ ਵੇਲੇ ਆ ਕੇ ਆਪਣੀਆਂ ਅਰਜ਼ੋਈਆਂ ਕਰਦੇ ਆ। ਇਹ ਧਿਆਨ ਜ਼ਰੂਰ ਰੱਖਣਾ। ਵੋਟਾਂ ਜਿਹੜੀਆਂ ਆ ਉਹ ਵੱਧ ਤੋਂ ਵੱਧ ਗਿਣਤੀ ਵਿੱਚ ਪੈਣੀਆਂ ਚਾਹੀਦੀਆਂ, ਵੱਧ ਤੋਂ ਵੱਧ ਪਰਸੈਂਟੇਜ ਬਿਲਗੇ ਦੇ ਵਿੱਚ ਆਉਣੀ ਚਾਹੀਦੀ ਹੈ। ਚੋਣ ਕਮਿਸ਼ਨ ਦੀ ਲਗਾਤਾਰ ਮੁਹਿੰਮ ਹੈ ਕਿ ਵੋਟ ਵੱਧ ਤੋਂ ਵੱਧ ਜਿਹੜੀ ਹੈ ਪੋਲ ਹੋਣੀ ਚਾਹੀਦੀ ਹੈ। ਅਸੀਂ ਵੀ ਇੱਥੇ ਇਹ ਜ਼ਿਕਰ ਕਰਦੇ ਹਾਂ ਕਿ ਬਿਲਗੇ ਦੇ ਲੋਕ, ਇਲਾਕੇ ਦੇ ਲੋਕ ਜਿਹੜੇ ਆ ਉਹ ਵੱਧ ਤੋਂ ਵੱਧ ਵੋਟ ਪੋਲ ਕਰਨ ਤਾਂ ਕਿ ਇਸ ਲੋਕਤੰਤਰ ਦੇ ਵਿੱਚ ਆਪਣਾ ਸਾਰਿਆਂ ਦਾ ਵਿਸ਼ਵਾਸ ਵਧੇ। ਤੇ ਇੱਥੇ ਹੀ ਕਰਦੇ ਹਾਂ ਸਮਾਪਤੀ। ਆਉਣ ਵਾਲੇ ਸਮੇਂ ਦੱਸਾਂਗੇ ਬਿਲਗੇ ਦੇ ਵਿੱਚ ਕਿਹੜੇ ਲੋਕ ਜਿਹੜੇ ਆ ਉਹ ਵੱਧ ਵੋਟ ਲੈ ਗਏ, ਕਿਹੜੀ ਪਾਰਟੀ ਵੱਧ ਵੋਟ ਲੈ ਗਈ। ਵੀਡੀਓ ਚੰਗੀ ਲੱਗੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅਗਰ ਤੁਹਾਡਾ ਇਹਨਾਂ ਗੱਲਾਂ ਨੂੰ ਲੈ ਕੇ ਕੋਈ ਵਿਚਾਰ ਹੋਵੇ ਤਾਂ ਕਮੈਂਟ ਬਾਕਸ ਵਿੱਚ ਤੁਸੀਂ ਆਪਣੀ ਰਾਏ ਵੀ ਦੇ ਸਕਦੇ ਆ। ਤੇ ਇੱਕ ਵਾਰੀ ਫੇਰ ਤੁਹਾਡਾ ਧੰਨਵਾਦ ਕਰਦੇ ਹਾਂ, ਤੁਸੀਂ BilgaNews Online ਨੂੰ ਜਿਹੜਾ ਬਹੁਤ ਪਿਆਰ ਕਰਦੇ ਆ, ਸਾਡੇ ਪ੍ਰੋਗਰਾਮ ਜਿਹੜੇ ਆ ਉਹ ਜ਼ਿਆਦਾ ਦੇਖਦੇ ਆ ਬਾਕੀਆਂ ਨਾਲੋਂ। ਤੇ ਅਸੀਂ ਇੱਥੇ ਇਹ ਵੀ ਕਹਿਣਾ ਚਾਹੁੰਦੇ ਹਾਂ ਕਿ ਅਗਰ ਤੁਸੀਂ BilgaNews Online ਨੂੰ ਪਿਆਰ ਕਰਦੇ ਆ, ਇਹਨਾਂ ਦੀਆਂ ਖਬਰਾਂ ਦੀ ਉਡੀਕ ਕਰਦੇ ਆ, ਤੇ ਅਗਰ ਅਜੇ ਵੀ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ, ਫੇਸਬੁੱਕ ਤੇ ਜਾ ਕੇ ਕਰ ਸਕਦੇ ਹੋ, ਇਸੇ ਤਰ੍ਹਾਂ ਯੂਟਿਊਬ ਤੇ ਜਾ ਕੇ ਸਬਸਕ੍ਰਾਈਬ ਕਰ ਦਿਓ। ਇੱਕ ਇੱਕ ਕਰੋ ਸਬਸਕ੍ਰਾਈਬ ਤਾਂ ਤੁਹਾਡਾ ਬਹੁਤ ਉਤਸ਼ਾਹ ਵੱਧਦਾ ਹੈ। ਤੇ ਕਰਦੇ ਹਾਂ ਇੱਥੇ ਸਮਾਪਤੀ। ਧੰਨਵਾਦ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।